ਲਓ ਜੀ ਦੋਸਤੋ, ਟਰੈਕਟਰ ਹੈ ਏਸ ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਪਚਾਸੀ ਹਜ਼ਾਰ ਪ੍ਰਾਈਜ਼ ਆ। ਇੱਕ ਨੰਬਰ ਪਲਾਟ ਦੇ ਵਿੱਚ ਤਲਵੰਡੀ ਸਾਬੋ ਖੜਾ। ਕੋਈ ਵੀਰ ਗਾਹਕ ਹੋਵੇ, ਜੇ ਕੋਈ ਆਊਗਾ ਤਾਂ ਮੌਕੇ ਦੀ ਮੌਕੇ ਹੋ ਜਾਊਗਾ। ਦੇਖੋ ਬਾਈ ਜੀ, ਪੰਪ ਦੀ ਕੰਡੀਸ਼ਨ ਦੇਖੋ, ਪੇਂਟ ਦੀ ਜਮਾ, ਗੇਅਰ ਸਭ ਕੁਝ ਓਕੇ ਹੈ ਦੋਸਤੋ, ਕੋਈ ਕਮੀ ਨਹੀਂ ਇਹਦੇ ਵਿੱਚ ਹੀ। ਦੇਖੋ ਜੀ, ਇੱਕ ਬਾਕੀ ਚੌਰਸ ਠੀਪੇ ਲਾਇਆ ਟਰੈਕਟਰ ਹੈ। ਕਹਿੰਦੇ ਇਹਨਾਂ ਦੀ ਡਿਮਾਂਡ ਬਹੁਤ ਆ ਵੀ ਜਿਹੜੇ ਚੌਰਸ ਠੀਪੇ ਵਾਲੇ ਆ, ਵੀ ਇਹਨਾਂ ਦਾ ਗੇਅਰ ਗੂਰ ਦਾ ਬੜਾ ਨੁਕਸਾਨ ਨਹੀਂ ਕਰਦੇ। ਇਹ ਵੀ ਉਹਦੇ ਉਹਨਾਂ ਚੌਰਸ ਠੀਪੇ 'ਚੋਂ ਆ ਗਿਆ ਜੀ। ਚੌਦਾਂ ਵਾਲੇ ਟਾਇਰ ਹੈ ਜੀ। ਬਹੁਤ ਵਧੀਆ ਟਰੈਕਟਰ ਆ। ਮੇਰੇ ਪਿੰਡ ਦੋ ਟਰੈਕਟਰ ਹੈਗੇ ਆ ਇਹ। ਜਿਹਨਾਂ ਕੋਲ ਹੈਗੇ ਆ, ਉਹ ਤਾਂ ਵੇਚਦੇ ਨਹੀਂ ਜੀ, ਤੇ ਜੇ ਕਿਸੇ ਨੇ ਊਂ ਹੀ ਕਰਨਾ ਹੋਵੇ ਵੀ ਆਪਾਂ ਤਾਂ ਅੱਠ ਸੌ ਪਚਵੰਜਾ ਜਾਂ ਛੱਤੀ ਤੀਹ ਲੈਣਾ, ਤੇ ਟਰੈਕਟਰ ਉਹਨਾਂ ਨਾਲੋਂ ਮਾੜਾ ਨਹੀਂ ਗਾ ਜੀ ਇਹ। ਹੁਣ ਤੁਹਾਨੂੰ ਇੱਕ ਟਰੈਕਟਰ ਹੋਰ ਦਿਖਾਉਣੇ ਆ, ਜਿਹੜਾ ਕਹਿੰਦੇ ਨੱਬੇ ਦੇ ਦਹਾਕੇ ਦੇ ਵਿੱਚ ਟਰੈਕਟਰ ਨੇ ਧੁੰਮਾਂ ਧਵਾਈਆਂ ਜੀ। ਤੇ ਪਿੱਛੇ ਜੇ ਜਦੋਂ ਦਾ ਸਿੱਧੂ ਮੂਸੇਵਾਲੇ ਨੇ ਗਾਣਾ ਗਾਇਆ ਤੇ ਨਾਟ ਗਿਰਾ ਆਪਣੇ ਆਪ ਨੂੰ ਕਹਿੰਦਾ ਸੀ ਉਹ, ਉਹਦੇ ਟਰੈਕਟਰਾਂ ਦੀ ਦੁਬਾਰਾ ਤੋਂ ਬਸ ਉਹਦੇ ਤਾਂ ਹੀ ਇੱਕ ਬੋਲ ਕਹਿਣ ਨਾਲ ਜਿਹੜੀ ਵੀ ਚੀਜ਼ ਦਾ ਕਹਿ ਤਾ, ਉਹੀ ਚੀਜ਼ ਅਮਰ ਹੋ ਗਈ। ਤੇ ਮਰੇ ਪਏ ਟਰੈਕਟਰਾਂ ਦੇ ਵਿੱਚ ਜਾਨ ਪਾਤੀ ਜੀ ਉਹਨਾਂ ਨੇ। ਦੋ ਹਜ਼ਾਰ ਇੱਕ ਮਾਡਲ, ਤਿੰਨ ਪੈਂਤੀ ਪ੍ਰਾਈਜ਼ ਹੈ ਜੀ। ਰੇਲ ਗੱਡੀ ਦੇ ਇੰਜਨ ਜਿੰਨਾ ਟਰੈਕਟਰ ਆ ਜੀ।
ਰੇਟ ਘੱਟ, ਟਰੈਕਟਰ ਬਹੁਤ ਵੱਡਾ ਜੀ। ਵੱਡੀ ਗੱਲ ਕੀ ਹੈ ਜੀ, ਇਹ ਤਾਂ ਠੀਕ ਆ, ਇਹਨਾਂ ਦੀ ਇੰਜੀਨੀਅਰਾਂ ਦੀ ਕਮੀ ਆ ਜਾਂ ਕੋਈ ਕੰਪਨੀ ਦੀ ਕਮੀ ਰਹਿ ਗਈ ਵੀ ਜਿਹੜੀ ਇਹਨਾਂ ਦੇ ਵਿੱਚ ਦੁਬਾਰਾ ਦੁਬਾਰਾ ਲੋੜ ਅਨੁਸਾਰ ਸੋਧ ਨਹੀਂ ਕੀਤੀ ਗਈ। ਜੇ ਤੁਸੀਂ ਸੋਚੋ ਤਾਂ ਟਰੈਕਟਰ ਦੇਖੋ ਜੀ, ਜਮਾਂਦਰੂ ਸਾਈਡ ਗੇਅਰ ਹੈ, ਜਮਾਂਦਰੂ ਡਬਲ ਕਲੱਚ ਹੈ ਚ ਇਹਨਾਂ ਦਾ ਅਠਾਰਾਂ ਗਿਆਰਾਂ ਟਰੈਕਟਰ, ਠੀਕ ਹੈ ਜੀ। ਜਮਾਂਦਰੂ ਇਹ ਗੇਅਰਾਂ ਦੇ ਵਿੱਚ ਲੱਗਣ ਵਾਲਾ ਹੈ ਜੀ, ਠੀਕ ਆ। ਅਲੱਗ ਤੋਂ ਪੀਟੀਓ ਗੇਅਰ ਇਹਦਾ ਕਲੱਚ ਹੈ ਜੀ, ਠੀਕ ਹੈ ਜੀ। ਤੇ ਤੇਲ ਬ੍ਰੇਕਾਂ ਜਿਹੜੀਆਂ, ਵੱਡੀ ਗੱਲ ਜਿਹੜੀਆਂ ਅੱਜ ਕੰਪਨੀਆਂ ਕਹਿੰਦੀਆਂ ਵੀ ਸਾਡੀਆਂ ਤੇਲ ਬ੍ਰੇਕਾਂ, ਸਾਡੇ ਡਬਲ ਕਲੱਚ ਆ, ਸਾਡੇ ਸਾਈਡ ਗੇਅਰ ਆ, ਉਹ ਚੀਜ਼ਾਂ ਜੀ ਇਹਨਾਂ ਨੇ ਨੱਬੇ ਦੇ ਵਿੱਚ, ਅਠਾਸੀ ਵਿੱਚ, ਅੱਸੀ ਵਿੱਚ ਜਦੋਂ ਵੀ ਆਉਣ ਲੱਗੇ ਟਰੈਕਟਰ, ਉਦੋਂ ਕਰਤਾ ਸੀਗਾ ਜੀ ਇਹਨਾਂ ਨੇ। ਦੇਖੋ ਜੀ, ਬਾਕੀ ਟਰੱਕ ਦੇ ਇੰਜਣ ਦਾ ਇੰਜਨ ਹੈ ਜੀ ਇਹਦਾ, ਤੇ ਰੇਲ ਗੱਡੀ ਦਾ ਟਰੈਕਟਰ ਹੈ ਜੀ। ਇਹ ਨਾਲ ਖੜਾ ਜੀ ਐਂਡੋ ਫਾਰਮ ਜੀ, ਅੱਠ ਸੌ ਪਚਵੰਜਾ, ਪੰਦਰਾਂ ਮਾਡਲ, ਚਾਰ ਪਚਾਸੀ ਰੇਟ ਹੈ ਜੀ। ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੀ, ਤੇ ਤਾਂ ਕਹਿਣਾ ਕੀ ਹੈ, ਅੱਖਾਂ ਮੀਚ ਕੇ ਲੈ ਲਏ ਟਰੈਕਟਰ ਨੂੰ ਤਾਂ ਕਦੇ ਵੀ ਧੋਖਾ ਨਹੀਂ ਹੁੰਦਾ ਜੀ। Double distributor, double clutch, double pump ਹੈ ਜੀ ਇਹਨਾਂ ਦੇ ਵਿੱਚ। ਆਹ ਆ ਗਿਆ ਜੀ ਐਂਡੋ ਫਾਰਮ ਤੀਹ ਪੈਂਤੀ, ਤੀਹ ਪੈਂਤੀ ਵਾਲਾ ਟਰੈਕਟਰ, ਇਹ ਵੀ ਬਹੁਤ ਸੋਹਣਾ ਟਰੈਕਟਰ ਹੈ ਜੀ। ਤੇਰਾਂ ਮਾਡਲ, ਦੋ ਪੰਤਾਲੀ ਪ੍ਰਾਈਜ਼ ਹੈ ਜੀ। ਟਰੈਕਟਰ ਬਹੁਤ ਸਾਫ਼ ਹੈ ਜੀ।
ਸੋਨਾਲੀਕਾ ਪੈਂਤੀ, ਉਨਤਾਲੀ ਦੀ ਕੈਟਾਗਰੀ 'ਚ ਆ ਗਈ ਜੀ ਇਹ ਪੈਂਤੀ ਵਾਲਾ। ਸਤਾਰਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ। ਆ ਗਈ ਦੋ ਹਜ਼ਾਰ ਅੱਠ ਮਾਡਲ, ਦੋ ਪਚੱਤਰ ਰੇਟ ਜੀ। ਫਾਰਮ ਟਰੈਕ ਸੱਠ, ਸੋਹਣਾ ਟਰੈਕਟਰ ਹੈ। ਆਹ ਪੰਤਾਲੀ ਆ ਗਈ, ਫਾਰਮ ਟਰੈਕ ਪੰਤਾਲੀ, ਦੋ ਹਜ਼ਾਰ ਦੋ ਹਜ਼ਾਰ ਮਾਡਲ, ਇੱਕ ਬਾਹਠ ਰੇਟ। ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ, ਸੱਤ ਸੌ ਚੁਤਾਲੀ, ਨਵੇਂ ਟਾਇਰਾਂ 'ਚ ਜੀ। ਬਹੁਤ ਸੋਹਣਾ ਟਰੈਕਟਰ ਹੈ ਜੀ, ਤੋਹਫਾ ਟਰੈਕਟਰ, ਤੋਹਫਾ ਜੀ। ਬਾਈ ਮਾਡਲ, ਛੇ ਪਚਾਨਵੇਂ, ਇੱਕ ਅੱਠ ਸੌ ਪਚਵੰਜਾ ਜੀ। ਬਹੁਤ ਸੋਹਣਾ ਟਰੈਕਟਰ ਹੈ ਜੀ, ਸਿਰਾ ਕਰਵਾਉਂਦਾ ਜੀ। ਦੋ ਹਜ਼ਾਰ ਚੌਵੀ ਮਾਡਲ, ਪੰਜ ਲੱਖ ਪੰਜਾਹ ਹਜ਼ਾਰ। ਇਹ ਟਰੈਕਟਰ ਹੈ ਜੀ ਸੋਨਾਲੀਕਾ ਪੈਂਤੀ ਵਾਲਾ ਪੰਦਰਾਂ। ਧੰਨਵਾਦ।